ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤਾਂ ਲਓ ਜੀ, ਹੁਣ ਚੱਲੀਏ ਪਹਿਲਾਂ ਪਿੰਡ ਵਾਲੇ ਖੇਤ ਦੇਖ ਕੇ ਆਈਏ ਕਿ ਪਿੰਡ ਵਾਲੇ ਖੇਤਾਂ 'ਚ ਵੀ ਪਾਣੀ ਲਾਇਆ ਸੀਗਾ। ਤੇ ਚੱਲਦੇ ਹੁਣ ਪਿੰਡ ਵਾਲੀ ਮੋਟਰ ਪਰ। ਭਾਈ ਪੇਪਰ ਵੀ ਆ ਗਿਆ ਭਾਈ, ਗਿਰ ਗਿਆ, ਖੁੱਲ੍ਹ ਗਿਆ। ਲੈ ਬਈ, ਤਿੰਨ ਕੁ ਪੇਜਾਂ ਦਾ ਹੀ ਅਖਬਾਰ, ਚਾਰ ਪੇਜਾਂ ਦਾ। ਕ੍ਰਿਕਟ ਦਾ ਕਿਆ ਆਇਆ? ਰੋਹਿਤ ਤੇ ਵਿਰਾਟ ਕੋਹਲੀ ਖੇਲਣਗੇ ਵਨਡੇ 'ਚ। ਦੇਖਦੇ ਬਈ ਜਿੱਦਣ ਮੈਚ ਆਊਗਾ। ਸਾਡੇ ਉਰੇ ਮੁੱਲਾਂਪੁਰ ਵੀ ਮੰਮੀ ਇੱਕ ਮੈਚ ਹੋਣਾ ਹੁਣ ਸਾਡੇ 11 ਦਸੰਬਰ ਨੂੰ।
ਦਸੰਬਰ?
ਦਸੰਬਰ, 11 ਦਸੰਬਰ ਨੂੰ T20। ਦੇਖਾਂਗੇ ਜੇ ਟਿਕਟਾਂ ਮਿਲ ਗਈਆਂ। ਤੇ ਚੱਲੀਏ ਹੁਣ ਪਿੰਡ ਵਾਲੀ ਮੋਟਰ ਪਾ। ਲੋ ਜੀ, ਪਹੁੰਚ ਗਏ ਪਿੰਡ ਵਾਲੀ ਮੋਟਰ ਪਾ। ਧੁੱਪ ਦੇਖੋ ਬਈ ਕਿੰਨੀ ਤਿੱਖੀ ਅੱਜ। ਐਨ ਸੂਰਜ ਚਮਕਦਾ, ਨਿੱਘ ਮਿਲਦਾ ਧੁੱਪ 'ਚ ਖੜ ਕੇ। ਲੈ ਬਈ, ਕਣਕ ਆਪਣੀ ਹੁਣ ਉੱਠੂਗੀ, ਉੱਠੂਗੀ। ਤੇ ਲੋ ਬਈ, ਤੇ ਹੁਣ ਦੱਸ ਦਿੰਦੇ ਮੈਚ ਦੀ। ਤੇ ਮੁੱਲਾਂਪੁਰ ਹੋਣਾ, ਜਿੱਥੇ ਪਿਛਲੇ ਸਾਲ ਆਪਣਾ IPL ਵੀ ਹੋਇਆ ਤਾ ਆਪਣੇ, ਪਿਛਲੇ ਤੋਂ ਪਿਛਲੇ ਸਾਲ ਵੀ। ਤੇ ਇਹ ਹੋਣਾ international India versus South Africa ਤੇ T20 match ਹੋਣਾ। ਸਾਲ 'ਚ ਇੱਕ ਵਾਰ ਇਹ ਮੌਕਾ ਮਿਲਦਾ ਹੁੰਦਾ ਇੰਟਰਨੈਸ਼ਨਲ ਮੈਚ ਦਾ ਉੱਥੇ, ਸ਼ਾਇਦ ਮੇਰੇ ਹਿਸਾਬ ਨਾਲ। ਇੱਕ ਉੱਥੇ ਹੋਣਾ ਤੇ ਇੱਕ ਫੇਰ ਹੋਣਾ ਆਪਣੇ ਉੱਥੇ ਧਰਮਸ਼ਾਲਾ। ਇੱਕ ਉਰੇ ਹੋਣਾ ਮੁੱਲਾਂਪੁਰ ਤੇ ਇੱਕ ਧਰਮਸ਼ਾਲਾ। ਧਰਮਸ਼ਾਲਾ ਤਾਂ ਹੈਗਾ ਦੂਰ, ਮੁੱਲਾਂਪੁਰ ਨੇੜੇ ਆ। ਜੇ ਟਿਕਟ ਮਿਲ ਗਈ ਤੇ ਦੇਖਾਂਗੇ ਮੁੱਲਾਂਪੁਰ। ਵੈਸੇ ਟਿਕਟ ਬਹੁਤ ਮਹਿੰਗੀ, ਮੈਂ ਚੈੱਕ ਕਰ ਰਿਹਾ ਤਾਂ 3-3 ਹਜ਼ਾਰ, 5-5 ਹਜ਼ਾਰ। ਬੱਲੇ ਮੈਂ ਕਿਹਾ 1000, 1500 ਤੱਕ ਮਿਲ ਗਈ ਤਾਂ ਠੀਕ ਆ ਬਾਈ। ਲੈ ਬਾਈ, ਤੇ ਹੁਣ ਬੈਠੀਏ ਧੁੱਪ 'ਚ, ਧੁੱਪ ਸੇਕੀਏ ਥੋੜ੍ਹੀ ਦੇਰ। ਲੋ ਜੀ, ਬਾਹਰ ਆਪਣਾ ਵੀਰ ਆਇਆ, ਕਹਿੰਦੇ ਪਾਰਟੀ ਹੋ ਗਈ ਕਹਿੰਦੇ।
ਸਤਿ ਸ਼੍ਰੀ ਅਕਾਲ ਜੀ।
ਮੁੰਡੇ ਕਿ ਨਹੀਂ ਪਾਰਟੀ ਹੈ। ਕਿਹੜਾ ਫੋਨ ਲਿਆ? 17 Pro Max?
Orange colour.
ਸੰਤਰੀ ਕਲਰ।
ਅੱਖਾਂ 'ਚ ਪੈਂਦਾ ਹੈ।
ਲੈ ਦਿਖਾਈਂ। ਲੈ ਬਈ, 17 Pro Max ਹੈ। ਚੱਲ ਫੇਰ ਪਾਰਟੀ ਲਈਏ ਇਹਦੀ।
ਚੱਲ ਚੱਲ।
ਓਏ ਇੱਕ ਮਿੰਟ, ਕੁੰਡਾ ਲਾਵਾ।
ਲੱਗ ਰਿਹਾ ਬਾਈ। ਅਗਲੇ ਕਲਿੱਪ ਐ ਚ ਬਣਾਵਾਂ। ਲੈ ਵੀ ਤੁਹਾਨੂੰ 17 Pro Max ਦੀ ਕੁਆਲਿਟੀ ਦਿਖਾਉਂਦੇ ਆ। ਹੁਣ ਅਗਲੀ ਵੀਡੀਓ ਐ ਚ ਸ਼ੁਰੂ ਕਰਦੇ ਆਪਾਂ। ਲੈ ਬਈ, ਚੈੱਕ ਕਰੋ 17 Pro Max ਦੀ ਕੁਆਲਿਟੀ ਤੇ ਫੁੱਲ ਬਣਾ ਰਹੇ ਆ 120 ਪਰ 4K। ਉਹ ਲੈ ਓਏ, ਸਟੇਬਲਾਈਜੇਸ਼ਨ ਦੇ ਕਿੰਨੀ ਹਿਲਦਾ ਨਹੀਂ ਜਮਾ ਵੀ।
ਹਾਂ, ਇਹੀ ਚੀਜ਼ ਹੈ ਨਾ।
ਲੈ ਬਾਈ, ਹਿੱਲਿਆ ਜਾਵੇਂ ਵੀ ਕੈਮਰਾ।
ਆਏ ਤਾਂ ਬਾਈ ਅਸੀਂ 14 ਪ੍ਰੋ ਵੀ 17 ਬਣਾਇਆ ਵਾ ਦਿਖਾਈ।
ਹਾਂ ਲੈ,
ਸਾਰੇ ਐ ਕਹੀ ਜਾਂਦੇ 17 ਹੈ।
17 Pro Max ਸਾਰੇ ਕਹਿਣ ਲੱਗ ਗਏ ਵੀ 17 Pro Max ਲਿਆਉਂਦਾ
ਹਾਂ, ਇਹ ਕੱਦਾ ਪੁਰਾਣਾ ਕਵਰ ਆ ਨਾ ਤੇਰੇ ਕੋਲ ਇਹ?
ਹੈ। ਬਹੁਤ ਪੁਰਾਣਾ ਹੈ, ਗਿਫਟ ਮਿਲਿਆ ਤਾਂ ਮੈਨੂੰ ਇਹ ਹੈ।
3-4 ਸਾਲ ਹੋ ਗਏ ਇਹਨੂੰ।
ਹਾਂ, ਮੇਰਾ ਕਵਰ ਖੋ ਗਿਆ ਨਾ, ਕਵਰ ਖੋ ਗਿਆ, ਮੈਨੂੰ ਆ ਲੱਭ ਗਿਆ। ਮੈਂ ਕਿਹਾ ਚੱਲ ਬਈ, ਇਹਦਾ ਟ੍ਰੈਂਡ ਚੱਲਦਾ
ਸਾਰੇ ਐ ਕਹੀ ਜਾਂਦੇ ਵੀ 17 17 ਹਨਾ।
17 17। ਹਾਂ,
ਬਸ ਇਹਨਾਂ ਦਾ ਆਹ ਚੱਕਰ ਹੈ।
ਕੈਮਰੇ ਪਤਾ ਨਹੀਂ ਕਿ ਹੁਣ ਜਿਹਨੂੰ ਪਤਾ ਨਹੀਂ ਹੈਗਾ ਕਿ 17 ਨੇ ਕਿੱਧਰ ਹੈ, ਕਿ ਉਹਨਾਂ ਨੂੰ ਨਹੀਂ ਪਤਾ ਲੱਗਦਾ।
ਹਾਂ
ਉਹ ਕਹਿੰਦਾ ਨਾ ਬਾਈ 17 ਹੀ ਹੈ ਇਹ।
ਹਾਂ,
ਪ੍ਰੋਗਰਾਮ ਅੱਜ ਇੱਧਰ। ਚੱਲ ਬਾਈ, ਹੁਣ ਤੁਹਾਨੂੰ ਦਿਖਾਉਂਦੇ ਸਾਡਾ ਰੋਪੜ। ਆ ਕਿਹਦਾ ਫੋਨ ਆ ਗਿਆ ਓਏ?
ਆਮਰੇ ਦਾ।
ਅਮਨੇ ਦਾ ਆ ਗਿਆ।
ਹੈਲੋ,
ਲੈ ਬਾਈ, ਹੁਣ ਦੇਖੋ ਵਾਈਡ ਐਂਗਲ ਵਿੱਚ ਤੁਹਾਨੂੰ ਅੱਜ ਦਿਖਾਉਂਦੇ ਸਾਡਾ ਰੋਪੜ ਸ਼ਹਿਰ
ਤੇਲ ਪਵਾ ਲਾ, ਨਹੀਂ ਆਪਣਾ ਵਾਈਡ ਐਂਗਲ ਹੋ ਜਾਣਾ।
ਹੈ। ਤੇਲ ਪਾ ਲਈਏ, ਚੱਲ ਬਾਈ ਤੇਲ ਪਾ ਲਈਏ।
ਤੇਲ ਪਵਾ ਲੈਂਦੇ।
ਲੈ ਬਈ, ਦੇਖੋ ਕਿਵੇਂ ਜੀ ਜਲਦੀ ਪੁਲ ਬੁੱਢੇ ਭੋਰੇ ਦਾ। ਪਤਾ ਐ ਲੱਗਦਾ ਡਰੋਨ ਵਾਲੇ ਸ਼ਾਟ ਲੈਂਦੇ ਹੁੰਦੇ ਯਾਰ, ਜਮਾ ਕੈਮਰਾ ਨਹੀਂ ਕਰੀ।
ਹਾਂ,
ਤੇ ਦੋ ਵਾ ਕਰਦੀ ਲੈ
ਫਰਕ ਫਰਕ ਤਾਂ ਹੈਗਾ ਨਾ।
ਬੰਦੇ ਜਾਂਦੇ ਦੇਖਦੇ ਬਹੁਤ। ਯਾਰ ਦੇਖੋ ਵੀ ਹੁਣ ਕੁਆਲਿਟੀ ਚੈੱਕ ਕਰੋ। ਉਹ ਆ ਰਹੇ 3x ਦਾ
ਹਾਂ,
ਹਿਲਦੀ ਜਾਵਾਂ ਜੀ ਥੱਲੇ, ਦੇਖੋ ਕਿੰਨੀ ਤੇਜ਼ ਆ।
ਇਹ 'ਚ 8x ਵੀ ਆ, 4x ਵੀ ਆ।
ਹੈ ਹਾਂ ਹਾਂ, ਆ ਰਹੇ ਹੋ, ਕਿਆ ਚੀਜ਼ ਬਣਦੀ ਇੱਧਰ। ਦੇਖੋ ਕੈਮਰੇ ਦਾ ਕਮਾਲ, ਪੈਸੇ ਲੱਗਿਆ ਹੋਇਆ ਦਿਖਦਾ ਬਈ
ਮੈਂ ਸੱਚੀ ਦੱਸਾਂ, ਮੈਂ ਕੋਈ ਵੀਡੀਓ ਨਹੀਂ ਬਣਾਈ ਇਹਦੇ ਬਾਰੇ, ਇੱਕ ਫੋਟੋ ਖਿੱਚੀ ਦੀ ਬਸ।
ਹੈ ਕੋਈ ਵੀ ਨਹੀਂ। ਲੋ ਜੀ, ਸਾਡਾ ਬੇਲਾ ਚੌਂਕ ਸਾਹਮਣੇ ਸ਼ਹੀਦ ਭਗਤ ਸਿੰਘ ਜੀ ਬਣਦੀ ਓਏ ਕੁਆਲਿਟੀ। ਲੈ ਬਈ, ਕਿੰਨੇ ਦਾ ਤੇਲ ਪਾਇਆ? 200 ਦਾ।
200 ਦਾ।
200 ਦੇ ਤੇਲ ਨਾਲ ਇਹ ਟੈਂਕੀ ਫੁੱਲ ਅੱਧੇ ਹੋ ਗਈ।
ਅੱਧੀ ਤੇ ਵੱਧ ਹੋ ਗਈ।
ਲੈ ਬਈ,
ਮੇਰੇ ਕੰਮ ਪਰ ਜਾਣ ਨੂੰ ਇਹਨੇ 4 ਦਿਨ ਕੱਢ ਦੇਣੇ ਇਹਦੇ ਨਾਲੋਂ।
ਅੱਛਾ।
ਆਹ ਤਾਂ ਜਾਂਦਾ ਮੈਂ 5-6 ਕਿਲੋਮੀਟਰ ਤੇ।
6 ਕਿਲੋਮੀਟਰ ਹਵੇਲੀ ਕੋਲ। ਹਾਂ, ਗੱਭੇ ਹੀ ਸਕੂਟਰੀਆਂ ਖੜਾ ਲੈਂਦੇ, 10 ਬੰਦਿਆਂ ਨੇ ਨਿਕਲਣਾ ਨੀ। ਹਾਲੇ ਤਾਂ ਸਵੇਰ ਦਾ ਟਾਈਮ ਹੈ, ਤਾਂ ਬਾਜ਼ਾਰ ਖਾਲੀ ਹੈ। ਹਲੇ ਹੌਲੀ ਹੌਲੀ ਦੇਖਿਆ ਰੌਣਕ ਕਿੰਨੀ ਵਧਣੀ ਹੋਰੇ।
ਤਾਂ ਹੀ
ਲੈ ਬਈ, ਸੂਟ ਏ ਸੂਟ, ਸੂਟ ਏ ਸੂਟ।
ਅੱਜ ਅੱਜ ਸ਼ਨੀਵਾਰ ਐਤਵਾਰ ਹੈ ਨਾ।
ਸ਼ਨੀ ਐਤਵਾਰ। ਲੋ ਜੀ, ਰੋਪੜ ਸ਼ਹਿਰ ਦਾ ਬਾਜ਼ਾਰ। ਉਹ ਲੈ, ਬੇਇੱਜ਼ਤੀ ਕਰਾ ਤੁਹਾਡੇ ਸ਼ਹਿਰ ਦੀ, ਗੱਭੇ ਹੀ ਗੰਦ ਸੜਤਾ। ਲੈ ਬਈ, ਲੈ ਬਈ, ਹੁਣ ਦੇਖੋ ਵਾਈਡ ਐਂਗਲ। ਸਕੂਟਰੀਆਂ, ਜੋੜਾ ਖੰਭਾ ਜਿਹੜਾ ਸਾਰਿਆਂ ਨਾਲੋਂ ਵੱਧ ਮਸ਼ਹੂਰ ਆ ਸਾਡਾ।
ਹਾਂ, ਇਹੀ ਮਸ਼ਹੂਰ ਹੈ।
ਆਹੀ ਮਸ਼ਹੂਰ ਆ ਜੋੜਾ ਖੰਭਾ
ਇੱਥੇ ਪਤੰਗ ਲੈ ਕੇ ਗਏ ਤੇ ਆਪਾਂ।
ਹੈ। ਹਾਂ, ਉਹ ਤਾਂ ਅੱਗੇ ਆ, ਔਰ ਲੱਗ ਵੀ ਗਏ ਦੁਕਾਨਾਂ ਦਾ ਪਤੰਗਾਂ ਵਾਲੀਆਂ।
ਕਿੱਥੇ ਤੋਂ ਲੈ ਕੇ ਗਏ ਤੇ ਉਹ ਅੱਗੇ ਤੋਂ। ਹਾਂ।
ਚੱਲ ਬਈ, ਹੁਣ ਅਸੀਂ ਜਾਣਾ BSNL care centre
exchange ਤੇ ਜਾਣਾ।
ਹੈ, ਐਕਸਚੇਂਜ।
ਐਕਸਚੇਂਜ
ਅੱਛਾ, ਪੈਸੇ ਭਰਾਉਣੇ ਬਈ। ਲੈ ਬਈ, ਆਹ ਗਲੀ ਦੱਸਿਓ ਰੋਪੜ ਸ਼ਹਿਰ ਵਾਲਿਓ, ਕਿਹੜੀ ਗਲੀ ਆ ਇਹ?
ਵੀ ਕਿੱਥੇ ਹੈ?
ਸਾਰਿਆਂ ਨਾਲੋਂ ਠੰਡੀ ਗਲੀ।
ਪੂਰੇ ਕਦੇ ਧੁੱਪਾਂ ਨਹੀਂ ਪੈਂਦੀ।
ਹਾਂ, ਲੈ ਬਈ, ਮੈਨੂੰ ਆ ਵੀ ਸਰਕਾਰੀ ਕਾਲਜ ਰੋਪੜ ਸ਼ਹਿਰ ਦਾ। ਤੂੰ ਪੜ੍ਹਿਆ ਆਪਣੇ ਉਰੇ?
ਨਹੀਂ ਬਾਈ, ਮੈਂ ਸਰਕਾਰੀ ਚ ਨਹੀਂ ਪੜਿਆ।
ਮੈਂ ਵੀ ਦੂਏ ਚ ਪੜ੍ਹਿਆ, ਇਹ ਚ ਨਹੀਂ ਪੜ੍ਹਿਆ। ਕਹਿੰਦੇ ਬਾਕੀ ਯਾਰ ਦੋਸਤ ਪੜ੍ਹੇ ਵੇ ਆ ਇਹ ਚ।
ਮੈਂ ਪੜਨਾ ਤਾਂ ਉਰੇ, ਪਰ
ਇੱਧਰ ਹੋਸਟਲ
ਪਰ ਘਰਦਿਆਂ ਨੇ ਨਹੀਂ ਲਾਇਆ।
ਹੈ। ਅੱਛਾ, ਉਰੇ ਵਧੀਆ ਵੀ ਕਹਿੰਦੇ ਹੁਣ।
ਹੁਣ ਤਾਂ ਵਧੀਆ, ਪਹਿਲਾਂ ਨਹੀਂ ਤਾਂ ਹੈਗਾ।
ਪਹਿਲਾਂ ਨਹੀਂ ਤਾਂ ਹੁਣ ਰੰਗ ਰੂੰਗ ਕਰਕੇ ਬਦਲ ਗਿਆ ਸਾਰਾ ਸਭ
ਹੁਣ ਇੱਥੇ ਰੂਲ ਵੀ ਬਹੁਤ ਸਖਤ ਕਰਤੇ, ਆਊਟਸਾਈਡਰ ਕੋਈ ਨਹੀਂ ਅਲਾਉਡ ਹੈਗਾ ਹੁਣ।
ਹੈ। ਹਾਂ, ਬਿਨਾਂ ਆਈਡੀ ਕਾਰਡ ਦੇ ਅੰਦਰ ਐਂਟਰੀ ਨਹੀਂ ਹੈ ਯਾਰ।
ਹਾਂ।
ਤੇ ਲੋ ਜੀ, ਘਰਾਂ ਪਹੁੰਚ ਗਏ। ਕਿਆ ਭੇਜਤੀਆਂ ਸਾਰੀਆਂ?
ਨਹੀਂ, ਉਹ ਤਾਂ ਭੇਜਤੀਆਂ ਮੈਂ, ਮੇਰੀ ਵੀਡੀਓ ਨਹੀਂ ਆਈ ਇੱਕ ਤੇਰੇ ਫੋਨ 'ਚ ਪੁਰਾਣੀ ਪਈ ਸੀ।
ਨਾ ਖੜ ਦੇਖਾ।
ਚੰਗਾ ਬਈ।
ਓਕੇ। ਬੂਟੇ ਵੱਢ ਹੋਣ ਲੱਗ ਗਏ ਇੱਧਰ। ਤੇ ਆ ਜਿਹੜੇ ਸਾਡੇ ਸਾਹਮਣੇ ਘਰ ਦੇ ਸਾਹਮਣੇ ਬੂਟੇ ਤੇ ਵੱਢ ਹੋਣ ਲੱਗ ਗਏ ਬਈ। ਤੇ ਹੁਣ ਅਸੀਂ ਚੱਲੇ ਗੁਰਦੁਆਰਾ ਸ਼੍ਰੀ ਚਮਕੌਰ ਸਾਹਿਬ, ਤੇ ਆਉਂਦੇ ਤੱਕ ਆਹ ਬੂਟੇ ਖਾਲੀ ਹੋ ਜਾਣੇ। ਦੇਖਿਓ, ਮੁਰਲੀ ਲਾਈਨ ਜੀ ਰਹਿ ਗਈ। ਤੇ ਲੋ ਜੀ, ਨਹਾ ਧੋ ਕੇ ਹੋ ਗਏ ਰੈਡੀ, ਤੇ ਹੁਣ ਚੱਲੀਏ ਸ਼੍ਰੀ ਚਮਕੌਰ ਸਾਹਿਬ, ਤੇ ਨਾਲੇ ਅਸੀਂ ਦਰਸ਼ਨ ਕਰਦੇ, ਨਾਲੇ ਕਰਾਉਂਦੇ ਤੁਹਾਨੂੰ। ਤੇ ਗੱਡੀ ਕਰੀਏ ਸਟਾਰਟ। ਦੇਖੀਏ ਹੁਣ ਤਾਂ ਨਹੀਂ ਹਵਾ ਘਟੀ। ਉਦੋਂ ਮੈਂ ਵੈਸੇ ਭਰਾ ਕੇ ਲੈ ਕੇ ਆਇਆ ਸੀਗਾ। ਨਹੀਂ ਬਈ, ਠੀਕ ਹੈ ਹੁਣ। ਹਟ ਗਿਆ, ਹਟ ਗਿਆ। ਹੈਂਡ ਬ੍ਰੇਕ ਦਾ ਹੋਰ ਨਹੀਂ ਕੋਈ ਵੀ ਆਇਆ ਮੈਂ।
ਤੇ ਬੁਲਟ ਕਰੀਏ ਸਾਈਡ, ਨਿੰਜੇ ਵੀ ਸਾਈਡ ਆ ਥੋੜੀ। ਬੁਲਟ ਕਰ ਆਉਣਾ ਸਾਈਡ ਜੀ, ਗੱਡੀ ਕਰ ਨਾ, ਬੁਲਟ ਕਰਤਾ ਸਾਈਡ, ਕੱਢੀਏ ਗੱਡੀ ਬਾਹਰ ਨੂੰ। ਤੇ ਦੋ ਕੁ ਉਹਨਾਂ ਨੇ ਸਮਾਨ ਲੈ ਕੇ ਆਉਣੇ ਆ। ਇੱਕ ਤਾਂ ਲੈ ਕੇ ਆਉਣੀ ਸਾਗ ਘੁੱਟਣੀ, ਇੱਕ ਦੋ ਕੁ ਹੋਰ ਆ। ਤੇ ਚੱਲੀਏ, ਹੋ ਗਈ ਗਰਮ, ਹੋ ਗਈ, ਹੋ ਗਈ। ਲੋ ਜੀ, ਪਹੁੰਚ ਗਏ ਸ੍ਰੀ ਚਮਕੌਰ ਸਾਹਿਬ। ਦਾਸ ਏ ਸ਼ਹਾਦਤ। ਓਏ ਬੰਦਰ ਆ ਗਿਆ ਮੂਹਰੇ। ਕਾਲਜ ਵਾਲੇ ਟ੍ਰਿਪ ਉਹ ਲੈ ਕੇ ਬਹੁਤ ਆਉਂਦੇ ਉਰੇ, ਸਕੂਲਾਂ ਸਕਾਲਾਂ ਵਾਲੇ। ਦਾਸ ਏ ਸ਼ਹਾਦਤ। ਜਿਕਣਾ ਅਜੂਬੇ ਮੰਗਣਾ ਨਾ, ਅਜੂਬਾ ਨਹੀਂ ਖੁੱਲਿਆ ਵਾ ਉੱਥੇ ਅਨੰਦਪੁਰ ਸਾਹਿਬ, ਅੱਕਣੀ ਸਾਡੇ ਇੱਧਰ ਖੋਲਿਆ ਵਾ ਦਾਸ ਏ ਸ਼ਹਾਦਤ। ਬੱਲੇ ਬੱਲੇ, ਕਿੰਨੀਆਂ ਬੱਸਾਂ ਆਈਆਂ ਵੀ। ਉਹ ਖੜਾ ਕੋਈ ਗਲਤ ਮੁੜ ਗਿਆ, ਗਲਤੀ ਨਾਲ ਰੋਂਗ ਕੱਟ ਲੈ ਲਿਆ ਦਾ। ਆਹ ਦੇਖੋ ਵੀ ਬੱਸਾਂ ਸਕੂਲ ਦੀਆਂ, ਜਥਾ ਆਇਆ ਹੋਣਾ ਕੋਈ, ਹੈ ਨਾ ਅੰਮੀ? ਨਾ ਸਕੂਲ ਆਇਆ ਹੋਈ, ਸਕੂਲ ਨੂੰ ਦਿਖਾਉਣ ਲੈ ਕੇ ਆਇਆ ਵੀ। ਹਾਂ ਦੇਖੋ, ਹਾਂ, ਸਕੂਲ ਭਰਿਆ ਵਾ ਸਾਰੀ, ਸਰਕਾਰੀ ਸਕੂਲ ਲੈ ਕੇ ਆਇਆ। ਜੇ ਤੁਸੀਂ ਵੀ ਚਮਕੌਰ ਸਾਹਿਬ ਆਏ, ਦਾਸ ਏ ਸ਼ਹਾਦਤ ਜ਼ਰੂਰ ਦੇਖ ਕੇ ਜਾਇਓ ਵੀਰੇ। ਸਾਰਾ ਇਤਿਹਾਸ ਦੱਸਿਆ ਹੋਇਆ ਸ੍ਰੀ ਚਮਕੌਰ ਸਾਹਿਬ ਦਾ। ਤੇ ਉਹ ਹੈ ਸਾਹਮਣੇ ਗਾੜੀ, ਇੱਥੇ ਨੂੰ ਬੱਸ ਨਿਕਲੀ ਹੈ, ਉੱਥੇ ਨੂੰ ਜਾਂਦਾ ਰਸਤਾ ਦਰਬਾਰ ਸਾਹਿਬ ਨੂੰ। ਲਓ ਜੀ, ਪਹੁੰਚ ਗਏ। ਸੰਗਤਾਂ ਦਾ ਇਕੱਠ। ਸਕੂਲ ਹੈ ਜਾਂਦਾ ਜੀ ਅੰਦਰ ਗੁਰਦੁਆਰਾ ਸਾਹਿਬ ਦੀ ਪਾਰਕਿੰਗ 'ਚ ਲਾਇਆ ਗੱਡੀ। ਦੂਜੀ ਸਾਈਡ ਤਾਂ, ਫਰੰਟ ਸਾਈਡ ਤਾਂ ਪਾਰਕਿੰਗ ਫੁੱਲ ਆ ਸਾਰੀ ਅੱਜ। ਤੇ ਚਲੋ ਅੰਮੀ, ਤੇ ਸਕੂਲ ਬਹੁਤ ਆਏ ਵੇ ਬਈ ਅੱਜ, ਉਹ ਦੇਖੋ ਸਾਹਮਣੇ ਗੁਰਦੁਆਰਾ ਸਾਹਿਬ। ਤੇ ਸਕੂਲ ਚੈੱਕ ਕਰੋ ਬਈ, ਕਿੰਨੇ ਸਕੂਲ ਆਏ ਵੇ। ਗੁਰਦੁਆਰਾ ਕੱਚੀ ਗੜੀ ਸਾਹਿਬ।
ਤੇ ਲੋ ਜੀ, ਬਹੁਤ ਸੋਹਣੇ ਦਰਸ਼ਨ ਹੋ ਗਏ। ਤੇ ਅੱਜ ਸਕੂਲਾਂ ਦੇ ਨਿਆਣੇ ਬਹੁਤ ਆਏ ਵੇ ਤੇ ਬਈ। ਇਹਨੂੰ ਪੇਪਰਾਂ ਕਰਕੇ ਆਏ ਵੇ ਤੇ ਕਿਆ ਪਤਾ ਛੁੱਟੀਆਂ ਦੇ ਪਹਿਲਾਂ ਪਹਿਲਾਂ ਘੁਮਾਉਣ।
ਛੁੱਟੀਆਂ ਤੋਂ ਪਹਿਲਾਂ ਪਹਿਲਾਂ ਮੱਥਾ ਟਿਕਾ ਕੇ ਲੈ ਜਾਣਾ ਇਹਨਾਂ ਨੇ।
ਹਾਂ, ਪੇਪਰ ਵੀ ਹੈ ਨਾ।
ਫਿਰ ਪੇਪਰ ਸ਼ੁਰੂ ਹੋ ਜਾਣੇ।
ਬੋਰਡ ਦੇ ਪੇਪਰ ਕਰਕੇ ਨਾ ਲੈ ਕੇ ਆਏ ਹੋ ਵੀ ਕਹਣਾ ਸਾਨੂੰ ਲੈ ਕੇ ਗਏ ਤੇ ਅੱਠਵੀਂ ਸਾਡੀ ਬੋਰਡ ਦੀ ਸੀਗੀ, ਸਾਨੂੰ ਵੀ ਗੁਰਦੁਆਰਾ ਸਾਹਿਬ ਮੱਥਾ ਟਿਕਾ ਕੇ ਲੈ ਕੇ ਆਏ ਤੇ।
ਤੁਹਾਨੂੰ ਵੀ ਲੈ ਕੇ ਤੇ। ਹਾਂ। ਅੱਛਾ।
ਤੇ ਚੱਲੀਏ ਹੁਣ ਘਰ ਨੂੰ ਬਾਈ। ਤੇ ਲੋ ਜੀ, ਸਾਹਮਣੇ ਆਪਣਾ ਘਰ। ਬੂਟੇ ਵੱਢ ਹੋ ਗਏ ਕਿ ਨਹੀਂ?
ਖੜੇ ਆ।
ਰਹਿ ਗਈ ਇੱਕ ਲਾਈਨ ਪਈ ਹੈ ਹਲੇ।
ਰੋਟੀ ਖਾਣ ਲੱਗ ਗਏ ਹੁਣੇ।
ਆਈ ਵੀ ਲੇਟ ਹੈ ਇਹ ਹਲੇ ਕਾਫੀ ਹੈ ਨਾ।
ਪੰਜ ਇੱਕ ਰਹਿ ਗਏ।
ਖੋਲੋ ਬਈ ਮੰਮੀ ਕੁੰਡਾ।
ਬਸ।
ਤੇ ਲੋ ਜੀ, ਕਰ ਦਈਏ ਗੱਡੀ ਅੰਦਰ। ਗੱਦਿਆਂ ਨੂੰ ਵੀ ਜਦ ਤੱਕ ਹਵਾ ਲੱਗ ਗਈ ਨਾ ਬਈ। ਗੱਡੀਆਂ ਸਮਾਨ ਦਸਤਾਨੇ ਲੈ ਕੇ ਆਏ, ਟੋਪੀ ਤੇ ਸਾਗ ਘੋਟਣਾ। ਜਿਹੜਾ ਪੁਰਾਣਾ ਦਾ ਵੀ ਖੋ ਗਿਆ ਤਾਂ ਉਹ
ਪੁਰਾਣਾ ਪਤਾ ਹੀ ਨਹੀਂ ਕਿੱਥੇ ਮਿਲਿਆ ਜੀ, ਉੱਧਰ ਤੇ ਮੇਰਾ ਤਾਂ ਗਏ ਤੇ ਜਦ ਉਧਰ ਤੇ ਸਮਾਨ ਚ ਮੁੜ ਕੇ ਨਹੀਂ ਮਿਲਿਆ ਮੈਨੂੰ ਇਹ, ਤਾਂ ਹਰ ਕੇ ਮੈਂ ਲੈ ਕੇ ਆਂਦਾ ਹੁਣ।
ਪਤਾ ਨਹੀਂ। ਇਹ ਆਏ ਨੇ ਪਹਿਲਾਂ ਲੱਕੜੀ ਦਾ ਹੁੰਦਾ ਤਾਂ ਹੁੰਦਾ ਨਾ, ਪੋਲਿਸ਼ ਪੋਲਿਸ਼ ਵੱਜੀ ਵੀ ਉੱਪਰ ਐਨ
ਲੱਕੜੀ ਦਾ ਹੀ ਹੈ ਇਹ, ਲੱਕੜ ਦਾ ਹੀ ਹੈ।
ਉਦੋਂ ਦਾ ਹੀ ਹੋਇਆ ਨਾ ਹੌਲੀ ਹੌਲੀ ਕਾਲਾ ਜਿਹਾ।
ਧੋ ਕੇ ਰੱਖਣੀ ਨਾ।
ਨਿੱਕਾ ਟਾਇਲ ਮਾਰ ਕੇ। ਤੇ ਲੋ ਜੀ, ਜਗ੍ਹਾ ਦੇਖੋ ਬਈ ਕਿੰਨੀ ਬਦਲੀ ਬਦਲੀ ਜੀ ਲੱਗਦੀ ਆ। ਇੰਨੇ ਉਰੇ ਬੂਟੇ ਹੁੰਦੇ ਤੇ ਸਾਰੀ ਜਗ੍ਹਾ ਖਾਲੀ ਹੋ ਗਈ ਉਰੇ। ਉਹ ਧੁੱਪ ਦੇਖੋ ਵਿੱਚ ਨੂੰ ਦਿਖਦੀ ਏ। ਇਹ ਆਹ ਦੇਖੋ, ਘਰ ਦੇ ਵਿੱਚ ਨੂੰ ਦਿਖਦੀ ਐ ਐਨ। ਲੈ ਬਈ, ਇੱਧਰੋਂ ਦਾ ਹੋ ਗਿਆ ਖਾਲੀ ਸਾਰਾ। ਹਾਂ, ਹੁਣ ਸਾਡੇ ਦਿਖਦੇ ਖੇਤ ਐਨ। ਆ ਸਾਹਮਣੇ ਆਪਣੇ ਖੇਤ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਆ ਫਿਰ ਕਿਸੇ ਅਗਲੇ ਵਲੌਗ 'ਚ। ਖੇਤ ਦਿਖਦੇ ਆ ਮੈਂ ਵੀ ਸਾਹਮਣੇ ਆਪਣੇ।
ਠੀਕ ਨੇ।
ਹਾਂ, ਉਹ ਦੇਖੋ ਸਾਹਮਣੇ ਖੇਤ ਦਿਖੇ ਕਰਨੇ ਹੁਣ।
ਹਾਂ।
ਕਿੰਨਾ ਕੁ ਹੋਰ ਇਹਦਾ ਉੱਪਰ ਉੱਪਰ ਜਿਹਾ ਲੱਗਦਾ ਹਲੇ।
ਹਾਂ, ਵਧੀਆ ਲੱਗਣ ਲੱਗ ਗਿਆ।
ਹਾਂ, ਖੁੱਲਾ ਖੁੱਲਾ ਜਿਹਾ। ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਕਿਸੇ ਵਾਰ ਅਗਲੇ ਵਲੌਗ 'ਚ। Okay, bye bye.